ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਪਕੌੜੇ। ਪਕੌੜੇ ਆਪਾਂ ਬਣਾਵਾਂਗੇ ਆਲੂ ਪਿਆਜ਼ ਦੇ ਕੁਰਕਰੇ ਪਕੌੜੇ ਬਣਾਵਾਂਗੇ ਟੇਸਟੀ। ਅੱਜ ਆਪਣੇ ਪੈ ਰਿਹਾ ਮੀਂਹ ਤੇ ਇੱਧਰ ਮੈਂ ਸਮਾਨ ਲੈ ਲਿਆਗਾ। ਇੱਧਰ ਮੈਂ ਲਿਆ ਪਿਆਜ਼, ਆਲੂ, ਹਰੀ ਮਿਰਚ ਤੇ ਥੋੜਾ ਜਿਹਾ ਪੀਸ ਮੈਂ ਲਿਆਗਾ ਅਦਰਕ ਦਾ। ਇਹ ਸਮਾਨ ਮੈਂ ਕੱਟ ਕੇ ਤਿਆਰ ਕਰ ਲੈਣੀ ਹੈਗੀ। ਹਾਂਜੀ, ਆਪਾਂ ਇਹਦੇ ਪਤਲੇ ਪਤਲੇ ਪੀਸ ਕੱਟ ਲਵਾਂਗੇ। ਤੁਸੀਂ ਕਿਸੇ ਵੀ ਸ਼ੇਪ 'ਚ ਕੱਟ ਸਕਦੇ ਹੋ, ਛੋਟੇ ਵੀ ਕੱਟ ਸਕਦੇ ਹੋ, ਲੰਮੇ ਵੀ ਕੱਟ ਸਕਦੇ ਹੋ। ਹਾਂਜੀ, ਇੱਧਰ ਆਪਾਂ ਇੱਕ ਬੋਲ ਲੈ ਲਈ ਆ, ਸਮਾਨ ਆਪਾਂ ਕੱਟ ਲਿਆ। ਇਹਦੇ 'ਚ ਆਪਾਂ ਪਾਵਾਂਗੇ ਆਲੂ ਕੱਟੇ ਹੋਏ, ਪਿਆਜ਼, ਹਰੀ ਮਿਰਚ, ਕੱਟਿਆ ਹੋਇਆ ਅਦਰਕ, ਇੱਕ ਚਮਚਾ ਆਪਾਂ ਪਾਵਾਂਗੇ ਜੀਰੇ ਦਾ, ਥੋੜਾ ਜਿਹਾ ਦਰਦਰਾ ਕੁੱਟਿਆ ਹੋਇਆ ਆਪਾਂ ਪਾਵਾਂਗੇ ਸਾਬਤ ਧਨੀਆ, ਇੱਕ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਦਾ, 2 ਚਮਚ ਪਾਵਾਂਗੇ ਆਪਾਂ ਨਮਕ ਦੇ। ਇਹ ਮਸਾਲੇ ਜਿਹੜੇ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾਉਣੇ। ਇੱਕ ਚਮਚਾ ਪਾਵਾਂਗੇ ਆਪਾਂ ਹਲਦੀ ਪਾਊਡਰ ਦਾ, ਅੱਧਾ ਕੁ ਚਮਚ ਪਾਵਾਂਗੇ ਗਰਮ ਮਸਾਲਾ, 2 ਚਮਚ ਆਪਾਂ ਪਾਵਾਂਗੇ ਕਸੂਰੀ ਮੇਥੀ ਦੇ। ਇਹ ਤੁਹਾਡੇ ਲਈ ਆਪਸ਼ਨ ਆ, ਤੁਸੀਂ ਇਹਦੀ ਜਗ੍ਹਾ ਤੇ ਪਾਲਕ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ। ਇਹ ਜਿਸ ਤਰ੍ਹਾਂ ਵਿਆਹਾਂ 'ਚ ਖੁੱਲੇ ਪਕੌੜੇ ਬਣਦੇ ਆਪਾਂ ਉਸ ਤਰ੍ਹਾਂ ਦੇ ਪਕੌੜੇ ਬਣਾਵਾਂਗੇ। ਅੱਛਾ ਹਾਂਜੀ, ਇਹਦੇ 'ਚ ਇੱਕ ਆਪਾਂ ਕੱਟ ਕੇ ਨਿੰਬੂ ਨਿਚੋੜਾਂਗੇ ਜੇ ਤੁਹਾਡੇ ਕੋਲੇ ਹੈਗਾ। ਜੇ ਤੁਹਾਡੇ ਕੋਲੇ ਨਿੰਬੂ ਨਹੀਂ ਹੈਗਾ ਤਾਂ ਤੁਸੀਂ 2 ਵੱਡੇ ਚਮਚ ਦਹੀਂ ਦੇ ਪਾ ਸਕਦੇ ਹੋ। ਮੈਂ ਇਹਦੇ 'ਚ 2 ਵੱਡੇ ਚਮਚ ਦਹੀਂ ਦੇ ਪਾਉਂਗੀ। ਇਹਦੇ ਨਾਲ ਇਹ ਬਹੁਤ ਜ਼ਿਆਦਾ ਕ੍ਰਿਸਪੀ ਬਣਨਗੇ।
ਇਹਨੂੰ ਚੰਗੇ ਤਰੀਕੇ ਨਾਲ ਆਪਾਂ ਰਲਾ ਲਾਂਗੇ। ਹਾਂਜੀ, ਹੁਣ ਇਹਦੇ 'ਚ ਆਪਾਂ ਪਾਵਾਂਗੇ ਇੱਕ ਕੜਛੀ ਆਪਾਂ ਪਾਵਾਂਗੇ ਕਣਕ ਦਾ ਆਟਾ। ਇਹ ਤੁਸੀਂ ਜ਼ਰੂਰ ਪਾਇਓ, ਇਹਦੇ ਨਾਲ ਬਹੁਤ ਵਧੀਆ ਬਣਦੇ ਹੈਗੇ। ਤੇ ਇੱਕ ਕੌਲੀ ਪਾਵਾਂਗੇ ਆਪਾਂ ਵੇਸਣ ਦੀ। ਇਹ ਬਿਲਕੁਲ ਹਲਵਾਈ ਜਿਸ ਤਰ੍ਹਾਂ ਵਿਆਹਾਂ ਸ਼ਾਦੀਆਂ 'ਚ ਬਣਾਉਂਦੇ ਆ, ਉਸੇ ਤਰ੍ਹਾਂ ਦੇ ਆਪਾਂ ਖੁੱਲੇ ਪਕੌੜੇ ਬਣਾ ਕੇ ਤਿਆਰ ਕਰਾਂਗੇ। ਆਲੂ ਪਿਆਜ਼ ਦੇ ਬਹੁਤ ਟੇਸਟੀ ਪਕੌੜੇ ਬਣਦੇ ਆ ਇਹ। ਇੱਕ ਵਾਰੀ ਤੁਸੀਂ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਤੇ ਸਾਡੀ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਹਾਂਜੀ, ਹੁਣ ਇਹਦੇ 'ਚ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਇਹਦਾ ਵਧੀਆ ਘੋਲ ਆਪਾਂ ਤਿਆਰ ਕਰ ਲੈਣਾ ਗਾ। ਇਹ ਨਾ ਜ਼ਿਆਦਾ ਆਪਾਂ ਪਤਲਾ ਰੱਖਣਾ ਤੇ ਨਾ ਜ਼ਿਆਦਾ ਸੰਘਣਾ ਰੱਖਣਾ। ਵੇਸਣ ਤੁਸੀਂ ਜ਼ਿਆਦਾ ਨਹੀਂ ਪਾਉਣਾ, ਸਿਰਫ ਜਿੰਨੇ ਨਾਲ ਇਹ ਕੋਟ ਹੋ ਜਾਣ, ਮਤਲਬ ਢਕੇ ਜਾਣ, ਉਨਾ ਹੀ ਵੇਸਣ ਪਾਉਣਾ। ਜ਼ਿਆਦਾ ਵੇਸਣ ਪਾ ਕੇ ਫਿਰ ਇਹ ਜ਼ਿਆਦਾ ਟੇਸਟੀ ਨਹੀਂ ਬਣਦੇ, ਉਹ ਵੇਸਣ ਦਾ ਹੀ ਟੇਸਟ ਜਿਹਾ ਆਈ ਜਾਂਦਾ ਰਹਿੰਦਾ ਵਿੱਚੋਂ। ਇਸ ਨੂੰ ਤੁਸੀਂ ਹੱਥ ਨਾਲ ਵੀ ਘੋਲ ਸਕਦੇ ਹੋ, ਮਿਕਸ ਕਰ ਸਕਦੇ ਹੋ ਤੇ ਕਿਸੇ ਕੜਛੀ ਜਾਂ ਚਮਚੇ ਦੀ ਮਦਦ ਨਾਲ ਵੀ ਕਰ ਸਕਦੇ ਹੋ। ਲਓ ਜੀ, ਆਪਣੇ ਆਲੂ ਪਿਆਜ਼ ਆ ਜਿਹੜੇ ਬਿਲਕੁਲ ਕੋਟ ਹੋ ਗਏ ਆ। ਇਦੂੰ ਜ਼ਿਆਦਾ ਨਾ ਤਾਂ ਇਹਨੂੰ ਆਪਾਂ ਸੰਘਣਾ ਕਰਨਾ ਤੇ ਨਾ ਜ਼ਿਆਦਾ ਪਤਲਾ ਕਰਨਾਗਾ। ਹੁਣ ਜੇ ਤੁਸੀਂ ਇਹਦੇ ਵਿੱਚ ਆਪਣਾ ਜਿਹੜਾ ਹੈਗਾ ਨੂਣ ਮਿਰਚ ਚੈੱਕ ਕਰਨਾ ਹੋਵੇ ਤਾਂ ਇਸ ਟਾਈਮ ਕਰ ਸਕਦੇ ਹੋ। ਤੁਸੀਂ ਇਸ ਤਰ੍ਹਾਂ ਇਹਦੇ ਬੈਟਰ ਨੂੰ ਉਂਗਲ ਲਾਉਣੀ ਆ ਤੇ ਇਹਨੂੰ ਚੱਖ ਕੇ ਵੇਖ ਲੈਣਾਗਾ ਵੀ ਇਹਦੇ 'ਚ ਠੀਕ ਆ, ਨਹੀਂ ਤਾਂ ਤੁਸੀਂ ਥੋੜਾ ਮੋਟਾ ਘੱਟ ਆ ਤਾਂ ਹੋਰ ਐਡ ਕਰ ਸਕਦੇ ਹੋਗੇ। ਤੇ ਆਪਣੇ ਪਕੌੜੇ ਆ ਜਿਹੜੇ ਉਹਦਾ ਘੋਲ ਬਿਲਕੁਲ ਤਿਆਰ ਹੈਗਾ। ਇੱਧਰ ਮੈਂ ਕੜਾਹੀ ਗਰਮ ਧਰ ਦਿੱਤੀ ਆ, ਮੈਂ ਲੋਹੇ ਦੀ ਕੜਾਹੀ 'ਚ ਬਣਾਉਂਗੀ। ਸਰੋਂ ਦਾ ਤੇਲ ਆ ਜਿਹੜਾ ਮੈਂ ਪਾ ਲਿਆ, ਤੁਸੀਂ ਰਿਫਾਈਂਡ ਵੀ ਲੈ ਸਕਦੇ ਹੋ। ਜੇ ਸਰੋਂ ਦੇ ਤੇਲ 'ਚ ਬਣਾਉਂਗੇ ਤਾਂ ਜ਼ਿਆਦਾ ਟੇਸਟੀ ਬਣਨਗੇ ਪਕੌੜੇ। ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਗਰਮ ਹੋਣ ਦਿੰਨੇ ਆ। ਹਾਂਜੀ, ਤੇਲ ਆਪਣਾ ਚੰਗੇ ਤਰੀਕੇ ਨਾਲ ਗਰਮ ਹੋ ਗਿਆ ਤੇ ਗੈਸ ਆ ਜਿਹੜਾ ਇਹਨੂੰ ਆਪਾਂ ਮੀਡੀਅਮ ਕਰ ਲੈਣਾਗਾ ਤਾਂ ਕਿ ਵਧੀਆ ਅੰਦਰੋਂ ਤੱਕ ਵਧੀਆ ਪੱਕਣ, ਉੱਪਰੋਂ ਜਲਣ ਵੀ ਨਾ। ਮੀਡੀਅਮ ਗੈਸ ਤੇ ਵਧੀਆ ਬਣਦੇ ਆ ਇਹ। ਕੇਰਾਂ ਕੜਾਹੀ ਚੰਗੀ ਤਰ੍ਹਾਂ ਗਰਮ ਕਰ ਲੈਣੀ ਆ ਤੇਲ ਤੇ ਫਿਰ ਮੀਡੀਅਮ ਗੈਸ ਤੇ ਬਣਾਉਣੇ ਆ ਇਹ। ਤੇ ਹੁਣ ਆਪਾਂ ਇਹਨਾਂ ਨੂੰ ਪਾਉਣੇ ਸ਼ੁਰੂ ਕਰਦੇ ਆਂਗੇ। ਬਸ ਇਸ ਤਰੀਕੇ ਨਾਲ ਆਪਾਂ ਜੀ ਪਾਈ ਜਾਵਾਂਗੇ ਇਹ।
ਹਾਂਜੀ, ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਤਲ ਲਾਂਗੇ। ਇਹ ਬਹੁਤ ਜ਼ਿਆਦਾ ਕ੍ਰਿਸਪੀ ਬਣਨਗੇ, ਨਾ ਇਹਨਾਂ ਨੇ ਜ਼ਿਆਦਾ ਤੇਲ ਸੋਕਣਾਗਾ। ਇਹ ਬਿਲਕੁਲ ਹਲਵਾਈ ਦੇ ਹੱਥ ਦੀ ਤਰ੍ਹਾਂ ਬਣਨਗੇ, ਜਿਵੇਂ ਹਲਵਾਈ ਵਿਆਹ ਸ਼ਾਦੀਆਂ 'ਚ ਬਣਾਉਂਦੇ ਆਗੇ ਖੁੱਲੇ ਪਕੌੜੇ। ਆ ਦੇਖੋ, ਆਪਾਂ ਤੇਲ ਕੱਢਦੇ ਹੋਏ ਇਹਨਾਂ ਨੂੰ। ਹਾਂਜੀ, ਇਸੇ ਤਰੀਕੇ ਨਾਲ ਆਪਾਂ ਹੋਰ ਪਾ ਦਾਂਗੇ। ਬਸ ਇਸ ਤਰ੍ਹਾਂ ਰੁੱਗ ਭਰ ਕੇ ਬਿਖਰਵੇਂ ਬਿਖਰਵੇਂ ਕਰਕੇ ਸਿੱਟੀ ਜਾਣੇ ਆਗੇ। ਹਾਂਜੀ, ਜੇ ਤਾਂ ਤੁਸੀਂ ਇਹਨਾਂ ਨੂੰ ਤੁਰੰਤ ਬਣਾ ਕੇ ਖਾ ਰਹੇ ਹੋ, ਫਿਰ ਤਾਂ ਤੁਸੀਂ ਇਹਨਾਂ ਨੂੰ ਡੀਪ ਫਰਾਈ ਕਰਕੇ ਹੀ ਕੱਢਿਓ ਇੱਕ ਵਾਰੀ 'ਚ ਹੀ। ਤੇ ਜੇ ਤੁਸੀਂ ਕੁਝ ਟਾਈਮ ਲਈ ਰੱਖ ਕੇ ਦੁਬਾਰਾ ਗਰਮ ਕਰਨੇ ਆ, ਫਿਰ ਤੁਸੀਂ ਇਹਨਾਂ ਨੂੰ ਥੋੜੇ ਜਿਹੇ ਕੱਚੇ ਕਰਕੇ ਕੱਢ ਲਿਓ। ਮਤਲਬ ਕਿ ਐਸ ਜਿਵੇਂ ਹੁਣ ਆ ਬਣ ਗਏ ਆ, ਐਸ ਪੋਜੀਸ਼ਨ 'ਚ ਇਹਨਾਂ ਨੂੰ ਬਾਹਰ ਕੱਢ ਲਿਓ ਤੇ ਦੁਬਾਰਾ ਜਦੋਂ ਖਾਣੇ ਹੋਏ ਉਹਨਾਂ ਨੂੰ ਇੱਕ ਵਾਰੀ ਇਹਨਾਂ ਨੂੰ ਫੇਰ ਫਰਾਈ ਕਰ ਲਿਓ। ਹਲਵਾਈ ਐਂ ਕਰਦੇ ਆ, ਕੱਚੇ ਕਰਕੇ ਕੱਢ ਲੈਂਦੇ ਆ ਜੀ ਇਹਨਾਂ ਨੂੰ ਇਸ ਤਰੀਕੇ ਨਾਲ, ਤੇ ਫਿਰ ਉਹ ਦੁਬਾਰਾ ਗਰਮ ਕਰਕੇ ਤੇਲ ਚੰਗੀ ਤਰ੍ਹਾਂ ਤੇ ਫਿਰ ਇਹਨਾਂ ਨੂੰ ਆਪਾਂ ਨੂੰ ਫਰਾਈ ਕਰਕੇ ਦਿੰਦੇ ਹੈਗੇ। ਜੇ ਤੁਸੀਂ ਨਾਲ ਦੀ ਨਾਲ ਖਾ ਰਹੇ ਹੋ, ਫਿਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਡੀਪ ਫਰਾਈ ਕਰ ਲਓ ਇੱਕ ਵਾਰੀ 'ਚ ਹੀ, ਫਿਰ ਵੀ ਓਨੇ ਹੀ ਟੇਸਟੀ ਬਣ ਜਾਣਗੇ ਇਹ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਮੇਰੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਆ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ ਤੇ ਸਾਡੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਦੇਖੋ ਜੀ, ਕਿੰਨਾ ਸੋਹਣਾ ਕਲਰ ਆਇਆ ਆਪਣੇ ਪਕੌੜਿਆਂ ਤੇ, ਤੇ ਕ੍ਰਿਸਪੀ ਕ੍ਰਿਸਪੀ ਪਕੌੜੇ ਬਣ ਕੇ ਆਪਣੇ ਤਿਆਰ ਆ ਗਏ। ਹਾਂਜੀ, ਆਪਣੇ ਕ੍ਰਿਸਪੀ ਕ੍ਰਿਸਪੀ ਪਕੌੜੇ ਬਣ ਕੇ ਬਿਲਕੁਲ ਤਿਆਰ ਆ। ਦੇਖੋ ਤੁਸੀਂ, ਵਧੀਆ, ਬਹੁਤ ਜ਼ਿਆਦਾ ਟੇਸਟੀ ਬਣੇ ਆ ਇਹ। ਮੈਂ ਤਾਂ ਹੁਣ ਕਰ ਲਈ ਆ ਖਾਣ ਦੀ ਤਿਆਰੀ ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਫਿਰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਨਵੀਂ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।